ਪੰਜਾਬ ਦੇ ਵਿੱਚ ਇਹਨਾਂ ਭਈਆਂ ਦਾ ਅੱਤਿਆਚਾਰ ਦਿਨੋਂ ਦਿਨ ਵੱਧਦਾ ਹੀ ਜਾਂਦਾ ਹੈ। ਤੁਸੀਂ ਇਸ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਇਹ ਭਈਆਂ ਨੇ ਕਿਵੇਂ ਇੱਕ ਸਿੱਖ ਸਰਦਾਰ ਮੁੰਡੇ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰਿਆ ਹੈ। ਤੁਸੀਂ ਵੀਡੀਓ ਦੇ ਐਂਡ ਤੱਕ ਜ਼ਰੂਰ ਬਣੇ ਰਹੋ। ਇਸ ਮੁੰਡੇ ਦੇ ਬਿਆਨ ਵੀ ਇਸ ਵੀਡੀਓ ਦੇ ਵਿੱਚ ਆਏ ਹਨ, ਜੋ ਕਿ ਇਹਨਾਂ ਦਾ ਸਾਥ ਦੇਣ ਲਈ ਇੱਕ ਨਿਹੰਗ ਵੀਰਾਂ ਦੀ ਟੀਮ ਪਹੁੰਚੀ ਹੈ, ਜੋ ਕਿ ਇਸ ਵੀਰ ਦੇ ਬਿਆਨ ਸੁਣੇ ਹਨ ਅਤੇ ਉਹਨਾਂ ਨੇ ਬਾਅਦ ਵਿੱਚ ਇਸ ਵੀਰ ਨੂੰ ਉਹਨਾਂ ਭਈਆਂ ਦਾ ਐਡਰੈਸ ਅਤੇ ਆਪਸੀ ਲੜਾਈ ਝਗੜੇ ਬਾਰੇ ਪੁੱਛਿਆ ਤਾਂ ਇਸ ਵੀਰ ਨੇ ਦੱਸਿਆ ਹੈ, ਉਹਨਾਂ ਨੇ ਅਚਾਨਕ ਆ ਕੇ ਹਮਲਾ ਕਰਿਆ, ਜੋ ਕਿ CCTV ਕੈਮਰੇ ਦੇ ਵਿੱਚ ਵੀ ਰਿਕਾਰਡ ਹੋਇਆ। ਅਤੇ ਜੇ ਉਹਨਾਂ ਨੂੰ ਪੁੱਛਿਆ ਗਿਆ ਕਿ ਸਰਕਾਰ ਵੱਲੋਂ ਅਤੇ ਪੁਲਿਸ ਮੁਲਾਜ਼ਮਾਂ ਵੱਲੋਂ ਉਹਨਾਂ ਨੂੰ ਕੋਈ ਇਨਸਾਫ ਨਹੀਂ ਮਿਲਿਆ, ਤਾਂ ਹੀ ਜਾ ਕੇ ਇਹ ਨਿਹੰਗ ਵੀਰ ਇਸ ਵੀਰ ਦੀ ਮਦਦ ਲਈ ਪਹੁੰਚੇ ਹਨ। ਆਪਾਂ ਸਾਰਿਆਂ ਨੂੰ ਵੀ ਇਸ ਵੀਰ ਦੀ ਮਦਦ ਜ਼ਰੂਰ ਕਰਨੀ ਚਾਹੀਦੀ ਹੈ ਅਤੇ ਜੇਕਰ ਤੁਹਾਡੇ ਇਲਾਕੇ ਦੇ ਵਿੱਚ ਭਈਏ ਰਹਿੰਦੇ ਹਨ ਤਾਂ ਤੁਹਾਨੂੰ ਉਹਨਾਂ ਨੂੰ ਪੰਜਾਬ ਦੇ ਵਿੱਚੋਂ ਬਾਹਰ ਜ਼ਰੂਰ ਕੱਢਣਾ ਤਾਂ ਚਾਹੀਦਾ ਹੈ, ਤਾਂ ਜਾ ਕੇ ਹੀ ਇਹਨਾਂ ਦੀ ਬਦਮਾਸ਼ੀ ਰੁਕੂਗੀ, ਕਿਉਂਕਿ ਦਿਨੋਂ ਦਿਨ ਇਹ ਕੰਮ ਵੱਧਦਾ ਜਾਂਦਾ ਹੈ। ਇਹਨਾਂ ਨਿਹੰਗਾਂ ਵੀਰਾਂ ਲਈ ਇੱਕ ਲਾਇਕ ਬਣਦਾ।